ਝੋਨੇ ਦੇ ਮਧਰੇ ਬੂਟਿਆਂ ਦਾ ਰੋਗ, ਜਿਸ ਨੂੰ ਦੱਖਣੀ ਝੋਨਾ ਬਲੈਕ ਸਟ੍ਰਿਕਡ ਬੌਣਾ ਵਾਇਰਸ ਕਿਹਾ ਜਾ ਰਿਹਾ ਹੈ, ਇਸ ਦਾ ਝੋਨੇ ਦੀਆਂ ਕੁਝ ਕਿਸਮਾਂ ਤੇ ਕਾਫੀ ਮਾੜਾ ਅਸਰ ਵਿਖਾਈ ਦਿੱਤਾ ਸੀ, ਜਿਨ੍ਹਾਂ ਵਿੱਚੋਂ ਪੂਸਾ ਚੁਤਾਲੀ, ਝੋਨਾ ਪੀ ਆਰ ਇੱਕ ਸੌ ਇਕੱਤੀ ਆਦਿ ਤੇ ਵਧੇਰੇ ਅਸਰ ਵਿਖਾਈ ਦਿੱਤਾ। ਸਾਲ ਦੋ ਹਜ਼ਾਰ ਬਾਈ ਝੋਨਾ ਸੀਜ਼ਨ ਦੌਰਾਨ ਹਰਿਆਣਾ ਦੇ ਪਿਹੋਵਾ ਇਲਾਕੇ ਵਿੱਚ ਝੋਨੇ ਦੇ ਮਧਰੇ ਬੂਟੇ ਬਹੁਤ ਵੱਡੇ ਰਕਬੇ 'ਚ ਵਿਖਾਈ ਦਿੱਤੇ ਸਨ। ਜਦੋਂ ਇਸ ਬਾਬਤ ਚਾਰੇ ਪਾਸੇ ਕਿਸਾਨਾਂ ਤੇ ਖੇਤੀ ਮਾਹਿਰਾਂ ਵਿੱਚ ਇਸ ਰੋਗ ਸੰਬੰਧੀ ਚਰਚਾ ਛਿੜੀ ਤਾਂ ਇਸ ਦੇ ਪਿੱਛੇ ਦੱਖਣੀ ਬਲੈਕ ਝੋਨਾ ਵਾਇਰਸ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਇਸ ਦੀ ਰੋਕਥਾਮ ਲਈ ਚਿੱਟੀ ਪਿੱਠ ਵਾਲੇ ਟਿੱਡੇ ਦੇ ਖਾਤਮੇ ਲਈ ਵਰਤੀਆਂ ਜਾਂਦੀਆਂ ਜ਼ਹਿਰਾਂ ਦੀ ਵੀ ਸਿਫਾਰਿਸ਼ ਕੀਤੀ ਗਈ। ਇਸ ਸਭ ਦੇ ਬਾਵਜੂਦ ਇਸ ਸਾਲ ਫਿਰ ਝੋਨੇ ਦੇ ਬੂਟਿਆਂ ਦੇ ਮਧਰੇ ਰੋਗ ਦਾ ਵਾਧਾ ਵੇਖਣ ਨੂੰ ਮਿਲਿਆ ਹੈ, ਕਿਉਂਕਿ ਇਹ ਇੱਕ ਗੰਭੀਰ ਸਮੱਸਿਆ ਹੈ ਜਿਸ ਦੇ ਕਾਰਨ ਉਸ ਖੇਤ ਦਾ ਝਾੜ ਬਹੁਤ ਜ਼ਿਆਦਾ ਘਟ ਜਾਂਦਾ ਜਿੱਥੇ ਝੋਨੇ ਦੇ ਬੂਟੇ ਮਧਰੇ ਰਹਿ ਗਏ। ਸ਼ੁਰੂਆਤ ਵਿੱਚ ਝੋਨੇ ਦੀ ਪੂਸਾ ਚੁਤਾਲੀ ਕਿਸਮ ਨੂੰ ਇਸ ਰੋਗ ਤੋਂ ਪ੍ਰਭਾਵਿਤ ਦੱਸਿਆ ਗਿਆ, ਫਿਰ ਹੋਰ ਕਿਸਮਾਂ ਵੀ ਇਸ ਦੀ ਲਪੇਟ ਵਿੱਚ ਆਈਆਂ ਦੱਸੀਆਂ ਗਈਆਂ। ਸੋ ਇਸ ਦੇ ਚੱਲਦੇ ਹੀ ਸਾਡਾ ਖੁਦ ਦੇ ਖੇਤ ਦਾ ਵੀ ਕੁਝ ਹਿੱਸਾ ਇਸ ਸਮੱਸਿਆ ਦੀ ਲਪੇਟ ਵਿੱਚ ਆਇਆ, ਜਿਸ ਕਾਰਨ ਅਸੀਂ ਲਗਾਤਾਰ ਇਸ ਦਾ ਸਰਵੇਖਣ ਕਰਦੇ ਰਹੇ ਕਿ ਇਹ ਸਮੱਸਿਆ ਕਿਉਂ ਆ ਰਹੀ ਹੈ। ਤਾਂ ਅਖੀਰ ਜੋ ਨਤੀਜਾ ਨਿਕਲਿਆ ਉਹ ਹੈਰਾਨ ਕਰਨ ਵਾਲਾ ਸੀ। ਜਿਵੇਂ ਕਿ ਅਸੀਂ ਇਸ ਸਾਲ ਦਾ ਹੀ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਜਿਸ ਰਕਬੇ ਤੇ ਅਸੀਂ ਤਜਰਬਾ ਕੀਤਾ ਉਸ ਰਕਬੇ ਦੀ ਪਨੀਰੀ ਇੱਕੋ ਦਿਨ ਦੀ ਹੀ ਬੀਜੀ ਹੋਈ ਸੀ। ਅਸੀਂ ਝੋਨਾ ਵੀਹ ਜੂਨ ਤੋਂ ਤੇਈ ਜੂਨ ਦੌਰਾਨ ਅਤੇ ਛੱਬੀ ਤੋਂ ਅਠਾਈ ਜੂਨ ਦੋ ਹਜ਼ਾਰ ਚੌਵੀ ਨੂੰ ਲਗਾਇਆ। ਜਿਹੜਾ ਝੋਨਾ ਵੀਹ ਤੋਂ ਤੇਈ ਜੂਨ ਦਰਮਿਆਨ ਲਾਇਆ ਗਿਆ ਉਸ ਨੂੰ ਕੋਈ ਸਮੱਸਿਆ ਨਹੀਂ ਆਈ, ਪਰ ਉਹੀ ਪਨੀਰੀ ਜਦੋਂ ਛੱਬੀ ਤੋਂ ਅਠਾਈ ਜੂਨ ਨੂੰ ਖੇਤ ਵਿੱਚ ਲਗਾਈ ਗਈ ਤਾਂ ਉਸ ਰਕਬੇ ਵਿੱਚ ਝੋਨੇ ਦੇ ਮਧਰੇ ਰੋਗ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਬੂਟੇ ਹੋ ਗਏ। ਕਿਉਂਕਿ ਇਸ ਰੋਗ ਦੀ ਅਸੀਂ ਜੜ੍ਹ ਤੱਕ ਜਾਂ ਕਹਿ ਲਈਏ ਸਮੱਸਿਆ ਦੇ ਹੱਲ ਤੱਕ ਜਾਣਾ ਚਾਹੁੰਦੇ ਸੀ, ਸੋ ਅਸੀਂ ਕੁਝ ਦਿਨ ਹੋਰ ਇੰਤਜ਼ਾਰ ਕੀਤਾ। ਦੱਸ ਦਈਏ ਕਿ ਵੱਖ-ਵੱਖ ਤਰੀਕਾਂ ਨੂੰ ਲੱਗੇ ਝੋਨੇ ਦੇ ਹਿਸਾਬ ਨਾਲ ਅਸੀਂ ਯੂਰੀਆ ਖਾਦ, ਜ਼ਿੰਕ ਖਾਦ ਆਦਿ ਖੇਤ ਵਿੱਚ ਬਰਾਬਰ ਪਾਈ ਸੀ। ਇਸ ਦੌਰਾਨ ਨੋਟ ਕਰਨ ਵਾਲੀ ਗੱਲ ਇਹ ਵੀ ਸੀ ਕਿ ਜੋ ਸਤਾਈ ਜੂਨ ਨੂੰ ਨਾਭਾ ਬਲਾਕ ਦੇ ਕੁਝ ਭਾਗ ਵਿੱਚ ਮੀਂਹ ਪਿਆ ਸੀ, ਮੀਂਹ ਤੋਂ ਬਾਅਦ ਪਹਿਲਾਂ ਵਾਲਾ ਹਾਲ ਸੀ, ਭਾਵ ਬਹੁਤ ਜ਼ਿਆਦਾ ਗਰਮੀ ਸੀ। ਸੋ ਜੋ ਅਸੀਂ ਨੋਟ ਕੀਤਾ, ਜਿਹੜਾ ਝੋਨਾ ਸ਼ੁਰੂਆਤ ਵਿੱਚ ਲਾਇਆ ਗਿਆ ਤੇ ਲਗਾਤਾਰ ਪਹਿਲੇ ਛੇ ਸੱਤ ਦਿਨ ਜਿਸ ਨੂੰ ਪਾਣੀ ਬਿਲਕੁਲ ਵੀ ਘਾਟ ਨਹੀਂ ਆਈ, ਉਹ ਖੇਤ ਸੌ ਪ੍ਰਤੀਸ਼ਤ ਠੀਕ ਸੀ। ਪਰ ਬਾਅਦ ਵਿੱਚ ਝੋਨੇ ਦਾ ਰਕਬਾ ਵਧਣ ਨਾਲ ਝੋਨੇ ਨੂੰ ਛੇ ਤੋਂ ਅੱਠ ਦਿਨਾਂ ਦੌਰਾਨ ਪਾਣੀ ਦੀ ਘਾਟ ਦਾ ਸਾਹਮਣਾ ਕਰਨਾ ਪਿਆ। ਉਹੀ ਝੋਨਾ ਮਧਰਾ ਰਹਿ ਗਿਆ, ਭਾਵ ਝੋਨਾ ਲੱਗਣ ਵਾਲੇ ਦਿਨ ਤੋਂ ਇੱਕ ਹਫ਼ਤੇ ਦੇ ਸਮੇਂ ਦੇ ਦੌਰਾਨ ਪਾਣੀ ਦੀ ਘਾਟ ਦਾ ਸ਼ਿਕਾਰ ਹੋਇਆ। ਜ਼ਮੀਨ ਕਦੇ ਠੰਡੀ ਹੋ ਜਾਂਦੀ, ਕਦੇ ਮਾਮੂਲੀ ਜਿਹਾ ਤੋੜੀਆਂ 'ਚ ਪਾਣੀ ਵਾਲੇ ਥਾਂ ਤੋਂ ਬਹੁਤ ਜ਼ਿਆਦਾ ਗਰਮ ਹੋ ਜਾਂਦੀ। ਸੋ ਅਜਿਹੀ ਸਥਿਤੀ ਨੂੰ ਝੋਨੇ ਦੇ ਬੂਟੇ ਨਹੀਂ ਸਹਾਰ ਸਕਦੇ ਤੇ ਉਹਨਾਂ ਦੇ ਵਿਕਾਸ ਤੇ ਬੁਰੀ ਤਰ੍ਹਾਂ ਮਾੜਾ ਪ੍ਰਭਾਵ ਪਿਆ। ਜੇ ਕੋਈ ਇਸ ਨੂੰ ਚੀਨੀ ਵਾਇਰਸ ਜਾਂ ਦੱਖਣੀ ਬਲੈਕ ਝੋਨਾ ਆਦਿ ਵਰਗੇ ਵਾਇਰਸ ਨਾਲ ਪ੍ਰਭਾਵਿਤ ਕਹਿ ਰਿਹਾ, ਤਾਂ ਅਸੀਂ ਇਸ ਨੂੰ ਮੁੱਢੋਂ ਹੀ ਰੱਦ ਕਰਦੇ ਹਾਂ। ਪਿਛਲੇ ਸਾਲਾਂ ਦੇ ਮੌਸਮ ਤਰੀਕਵਾਰ ਵੇਖੇ ਜਾ ਸਕਦੇ ਨੇ। ਜਿਨ੍ਹਾਂ ਦਿਨਾਂ 'ਚ ਵਧੇਰੇ ਗਰਮੀ ਦੌਰਾਨ ਪਾਣੀ ਉਪਲਬਧ ਰਿਹਾ, ਉੱਥੇ ਇਹ ਸਮੱਸਿਆ ਨਹੀਂ ਸੀ, ਪਰ ਜਿੱਥੇ ਪਾਣੀ ਵਾਰੀ ਦੇ ਹਿਸਾਬ ਨਾਲ ਖੇਤ ਨੂੰ ਮਿਲ ਰਿਹਾ ਸੀ, ਕਦੇ ਖੇਤ ਭਰ ਜਾਂਦਾ, ਕਦੇ ਪਾਣੀ ਖੇਤ 'ਚ ਪੂਰਾ ਜ਼ੀਰ ਜਾਂਦਾ, ਉਸ ਖੇਤ ਝੋਨੇ ਨੂੰ ਇਹ ਸਮੱਸਿਆ ਆਈ ਹੈ। ਸੋ ਇਸ ਦਾ ਇੱਕੋ ਇੱਕ ਹੱਲ ਲੱਭਿਆ ਗਿਆ। ਇਸ ਸਮੱਸਿਆ ਦਾ ਹੱਲ ਇਹ ਹੈ ਕਿ ਝੋਨਾ ਲੱਗਣ ਤੋਂ ਲਗਾਤਾਰ ਲਗਭਗ ਸੱਤ ਅੱਠ ਦਿਨ ਪਾਣੀ ਖੜ੍ਹਾ ਰੱਖੋ ਜਾਂ ਫਿਰ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਲਾਈਆਂ ਜਾਣ। ਤਜਰਬੇ ਦੇ ਆਧਾਰ ਤੇ ਇਸ ਸਮੱਸਿਆ ਲਈ ਚਿੱਟੀ ਪਿੱਠ ਵਾਲਾ ਟਿੱਡਾ ਆਦਿ ਜ਼ਿੰਮੇਵਾਰ ਨਹੀਂ ਲੱਗਦਾ। ਜੋ ਝੋਨੇ ਬਹੁਤ ਅਗੇਤੇ ਪੰਦਰਾਂ ਮਈ ਤੋਂ ਡੀ ਐਸ ਆਰ ਤਕਨੀਕ ਨਾਲ ਬੀਜੇ ਗਏ, ਉਹਨਾਂ ਵਿੱਚ ਵੀ ਇਹ ਸਮੱਸਿਆ ਨਹੀਂ ਆਈ, ਕਿਉਂਕਿ ਉਸ ਹਾਲਾਤ ਵਿੱਚ ਖੇਤ ਨੂੰ ਪਾਣੀ ਵੱਤਰ ਦਾ ਲੱਗਦਾ ਤੇ ਖੇਤ ਨੂੰ ਠੰਡਾ ਹੋਣ ਲਈ ਭਰਪੂਰ ਮਾਤਰਾ 'ਚ ਹਵਾ ਉਪਲਬਧ ਹੁੰਦੀ ਹੈ। ਇਸ ਲੇਖ ਦੇ ਨਾਲ ਜੂਨ ਮਹੀਨੇ ਦੇ ਮੌਸਮ ਦਾ ਉਕਤ ਏਰੀਆ ਦਾ ਡਾਟਾ ਵੀ ਅਟੈਚ ਕੀਤਾ ਗਿਆ। ਕਿਰਪਾ ਕਰਕੇ ਸਾਡੇ ਇਸ ਤਜਰਬੇ ਨੂੰ ਹੋਰ ਕਿਸਾਨਾਂ ਤੇ ਖੇਤੀ ਮਾਹਿਰਾਂ ਨਾਲ ਵੀ ਸਾਂਝਾ ਕੀਤਾ ਜਾਵੇ, ਬਸ਼ਰਤੇ ਕਿ ਸਾਡੇ ਨਾਮ ਸਮੇਤ ਇਸ ਨੂੰ ਪੇਸ਼ ਕੀਤਾ ਜਾਵੇ।